ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ।
ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈ DIG Bhullar ਦਾ ਵੱਡਾ ਬਿਆਨ, ਮੈਨੂੰ ਝੂਠਾ ਫਸਾਇਆ ਜਾ ਰਿਹਾ, ਮੈਂ Court ਨੂੰ ਹਰ ਇੱਕ ਚੀਜ਼ ਦਾ ਜਵਾਬ ਦੇਵਾਂਗਾ। ਤਾਂ ਮੇਰੇ ਲਈ ਹੈ ਕਿ Rishwat ਦੇ ਉੱਤੇ ਹੈ ਇਹ ਜਿਹੜੇ DIG, IAS, IPS ਸਾਰੇ ਜਿੰਨੇ ਵੀ ਹੈ ਨਾ, ਕਈ ਵਧੀਆ ਵੀ ਹੁੰਦੇ, ਕਈ ਚੰਗੇ ਵੀ ਹੁੰਦੇ, ਕਈ ਬੁਰੇ ਵੀ ਹੁੰਦੇ ਆ, ਹੈ ਨਾ?
ਹਾਂ, ਇਹ ਤਾਂ ਹੈ।
ਹਾਂ, ਤੇ ਇਹ ਹੈ ਕਿ ਜਿਹੜਾ ਅਸੀਂ ਟੈਕਸ ਭਰਦੇ ਆ ਡਿਵੈਲਪਮੈਂਟ ਕਰਨ ਲਈ, ਆਪਣੇ ਮਤਲਬ ਡੋਨੇਸ਼ਨ ਦਿੰਦੇ ਆ ਪੈਸੇ ਕੁਝ ਵੀ, ਹੈ ਨਾ, ਤਾਂ ਕੀ ਕਹਿੰਦੇ ਉਹ ਜਿਹੜੇ ਪੈਸੇ ਹੈ ਉਹ ਯੂਜ਼ ਕਰਨ ਦੀ ਜਗ੍ਹਾ ਆਪਣੀ ਤਿਜੋਰੀ ਭਰਦੇ, ਉਹਨਾਂ ਨਾਲ ਆਪਣੇ ਬੱਚੇ ਨੂੰ ਬਾਹਰ ਭੇਜਦੇ। ਕਈ ਹੁੰਦੇ ਆ, ਕਈ ਸਹੀ ਵੀ ਹੁੰਦੇ ਆ।
ਸਹੀ ਗੱਲ।
ਤਾਂ ਇਸ Video ਤੇ ਇਹੀ ਹੈ। ਤਾਂ ਆਓ ਬਿਨਾਂ ਕਿਸੇ ਦੇਰ ਤੋਂ ਆਪਾਂ Video ਕਰਦੇ ਹਾਂ ਸਟਾਰਟ।
ਮੈਂ ਕਿਹਾ Court ਪੂਰਾ ਇਨਸਾਫ ਕਰੇਗੀ, Court 'ਚ ਹਰੇਕ ਪੱਖ ਰੱਖਾਂਗੇ।
ਤੁਹਾਡੇ ਕੋਲੋਂ 7 ਕਰੋੜ ਕਿਹਾ ਜਾ ਰਿਹਾ ਤੇ ਗਹਿਣੇ ਗੁਣੇ ਮਿਲੇ ਜੀ।
ਸਾਰੇ ਦਾ ਜਵਾਬ ਦਵਾਂਗੇ।
ਸਿਰਫ ਰਿਮਾਂਡ ਦੀ ਗੱਲ ਹੀ ਕੀਤੀ ਗਈ ਅੱਜ ਸਰ, ਹੋਰ ਕਿਸੇ ਦੀ ਗੱਲ ਹੀ ਨਹੀਂ ਕੀਤੀ ਗਈ ਵੀ ਕਿਸੇ ਵੀ ਕਿੰਨੀ ਰਿਕਵਰੀ ਹੋਈ, ਕੀ ਹੋਈ, ਔਰ ਕੋਈ ਕੋਈ ਗੱਲ ਨਹੀਂ ਕੀਤੀ ਗਈ ਹੈ। ਜਦ ਕਿ ਇਸ ਦੇ ਬਾਰੇ ਉਹਨਾਂ ਨੇ 14 30 ਤੇ ਇੱਕ ਦਾ 14 ਦਿਨ ਦਾ ਰਿਮਾਂਡ ਦੇਤਾ।
ਸਰ, ਕੱਲ ਇਹਨਾਂ ਨੂੰ 11 ਵਜੇ ਆਫਿਸ ਤੋਂ ਲੈ ਗਏ ਨੇ।
11 ਵਜੇ ਆਫਿਸ ਤੋਂ ਲੈ ਗਏ।
ਅਰੈਸਟ ਸ਼ੋਅ ਕੀਤੀ ਹੈ 8 ਵਜੇ 11 ਵਜੇ ਤੋਂ ਲੈ ਕੇ 8 ਵਜੇ ਦਾ ਮੈਨੂੰ ਅਰੈਸਟ ਮੈਮੋ 'ਚ ਕੋਈ ਜ਼ਿਕਰ ਨਹੀਂ।
ਰਾਤ 8 ਵਜੇ ਦੀ।
ਮੈਂ ਕਿਸੇ ਕੇਸ ਦੀ ਤਫਤੀਸ਼ ਨਹੀਂ ਕਰ ਰਿਹਾ, ਨਾ ਕੋਈ ਮੇਰੇ ਕੋਲ ਕੇਸ ਹੈ।
ਸਰ, ਕੋਈ ਤਾਂ ਕਲੂ ਹੋਊਗਾ ਜਿਹੜਾ ਫਸਾਇਆ ਜਾ ਰਿਹਾ।
ਮੈਂ Court 'ਚ ਜਵਾਬ ਦਵਾਂਗੇ, Court ਜਵਾਬ ਦਵਾਂਗੇ ਪੂਰਾ ਟੋਟਲੀ।
ਲੋਕ ਤੁਹਾਨੂੰ ਸੁਣ ਰਹੇ, ਲੋਕ ਦੇਖ ਰਹੇ, ਉਹ ਵੀ ਜਸਟੀਫਾਈ ਕਰ ਰਹੇ ਆ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ
ਟੋਟਲੀ ਐਲੀਗੇਸ਼ਨ ਝੂਠੇ ਨੇ।
ਅੱਗੇ ਕੋਈ ਵੀ ਇਹਨਾਂ ਨੂੰ ਹੁਣ ਲਾਉਣ ਤੋਂ ਪਹਿਲਾਂ ਸੋਚੇਗਾ ਇਸ ਵਾਰ।
ਹਾਂ, ਤਦੇ ਤਾਂ ਪੁਲਿਸ ਤੇ ਕੋਈ ਵੀ ਹੋਵੇ ਜਿਹਦੇ Rishwat ਲੈਂਦੇ ਆ ਤਾਂ ਉਹਦੀ ਕੋਈ ਵਿਸ਼ਵਾਸ ਨਹੀਂ ਕਰਦਾ।
ਪੁਲਿਸ ਸਾਹਿਬ, ਕੁਝ ਕਹਿਣਾ ਚਾਹੁੰਦੇ ਹੋ ਜੀ?
ਪੁਲਿਸ ਸਾਹਿਬ, ਇਹ ਜਿਹੜੀ ਐਲੀਗੇਸ਼ਨ ਲੱਗੇ ਨੇ, ਕੁਝ ਕਹੋਗੇ ਸਰ?
ਮੈਂ ਕਿਹਾ Court ਪੂਰਾ ਇਨਸਾਫ ਕਰੇਗੀ, Court 'ਚ ਹਰੇਕ ਪੱਖ ਰੱਖਾਂਗੇ।
ਜੇ ਚੰਗੀ ਪੁਲਿਸ ਰਿਕਵਰੀ ਹੋਈ ਤਦ ਵੀ ਉਹਨਾਂ ਤੇ ਕੋਈ ਵਿਸ਼ਵਾਸ
ਉਹ ਵੀ Court ਦਾ ਜਵਾਬ ਦਵਾਂਗੇ।
ਤੁਹਾਡੇ ਕੋਲੋਂ 7 ਕਰੋੜ ਕਿਹਾ ਜਾ ਰਿਹਾ ਤੇ ਗਹਿਣੇ ਗੁਣੇ ਮਿਲੇ ਜੀ।
ਸਾਰੇ ਦਾ ਜਵਾਬ ਦਵਾਂਗੇ।
ਤੇ ਹਰਚਰਨ ਸਿੰਘ ਭੁੱਲਰ ਨੂੰ ਹੁਣ Court ਦੇ ਵਿੱਚ ਲੈ ਕੇ ਆਇਆ ਗਿਆ ਔਰ ਸੀਬੀਆਈ ਕੋਰਟ ਉਹਨਾਂ ਨੂੰ ਪੇਸ਼ ਕੀਤਾ ਜਾ ਰਿਹਾ। ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ Court ਦੇ ਵਿੱਚ ਜਿਹੜਾ ਹੈਗਾ ਸਾਰੀ ਚੀਜ਼ਾਂ ਨੂੰ ਦਵਾਂਗੇ ਤੇ ਹੁਣ ਸੀਬੀਆਈ ਵੱਲੋਂ ਇਹਨਾਂ ਨੂੰ Court ਦੇ ਵਿੱਚ ਲੈ ਕੇ ਆਇਆ ਗਿਆ, ਰਿਮਾਂਡ ਜਿਹੜਾ ਹੈਗਾ ਉਹ ਮੰਗਿਆ ਜਾਏਗਾ। ਇਹ ਪੂਰਾ ਮਾਮਲਾ ਕੀ ਹੈ? ਤੁਸੀਂ ਇੱਥੇ ਆਏ ਹੋ ਅੱਜ ਤੇ ਥੋੜਾ ਜਿਹਾ ਜਾਣਕਾਰੀ ਦਿਓਗੇ, ਸੀਬੀਆਈ ਨੇ ਕੀ ਤਰਕ ਰੱਖਿਆ?
ਸਰ, ਕੱਲ ਇਹਨਾਂ ਨੂੰ 11 ਵਜੇ ਆਫਿਸ ਤੋਂ ਲੈ ਗਏ ਨੇ।
11 ਵਜੇ ਆਫਿਸ ਤੋਂ ਲੈ ਗਏ।
ਅਰੈਸਟ ਸ਼ੋਅ ਕੀਤੀ ਹੈ 8 ਵਜੇ 11 ਵਜੇ ਤੋਂ ਲੈ ਕੇ 8 ਵਜੇ ਦਾ ਮੈਨੂੰ ਅਰੈਸਟ ਮੈਮੋ 'ਚ ਕੋਈ ਜ਼ਿਕਰ ਨਹੀਂ ਜੀ, ਕੀ ਕੀਤਾ, ਕੀ ਪੁੱਛਗਿੱਛ ਕੀਤੀ।
ਰਾਤ 8 ਵਜੇ ਦੀ।
ਤੋਂ ਅੱਜ ਜੋ ਹੈ ਇਹਨਾਂ ਨੇ ਆ ਕੇ ਸਿੰਪਲ ਜੁਡੀਸ਼ੀਅਲ ਕਸਟਡੀ ਰਿਕੁਐਸਟ ਕੀਤੀ ਹੈ। ਆਨਰੇਬਲ Court ਨੇ 31st of this October date fix ਕੀਤੀ ਹੈ for next appearance. Now he is been sent to Judicial custody.
Sir, recovery क्या दिखाई है?
sir, ਸਰ, ਰਿਕਵਰੀ ਲੈ ਕੇ ਜਿਹੜੀ ਸੀਬੀਆਈ ਨੇ ਕਿਹਾ ਕਿ ਕਰੋੜ ਰੁਪਏ, ਗੋਲਡ ਹੋਰ ਕਈ recovery.
That is for directly JC.
ਠੀਕ ਹੈ।
ਇਸ ਮੈਂ ਮੰਗਿਆ ਨਹੀਂ, ਜੇਸੀ ਮੰਗਿਆ।
ਠੀਕ ਹੈ।
ਮੈਂ ਐਡਵੋਕੇਟ ਸ਼ਿਵਜੀਤ ਸਿੰਘ ਵਿਰਕ ਆਪਣਾ ਇਹ ਭੁੱਲਰ ਸਾਹਿਬ ਵੱਲੋਂ ਪੇਸ਼ ਹੋਇਆ ਸੀ। ਉਹਨਾਂ ਨੇ ਜੁਡੀਸ਼ਲੀ ਰਿਮਾਂਡ ਮੰਗਿਆ ਸੀ ਤੇ ਜਿਹੜਾ ਜੁਡੀਸ਼ਲੀ ਰਿਮਾਂਡ ਮੰਗਿਆ ਗਿਆ, ਉਹ ਰਿਮਾਂਡ ਸਿਰਫ ਰਿਮਾਂਡ ਦੀ ਗੱਲ ਹੀ ਕੀਤੀ ਗਈ ਅੱਜ ਸਰ, ਹੋਰ ਕਿਸੇ ਦੀ ਗੱਲ ਹੀ ਨਹੀਂ ਕੀਤੀ ਗਈ ਵੀ ਕਿਸੇ ਵੀ ਕਿੰਨੀ ਰਿਕਵਰੀ ਹੋਈ, ਕੀ ਹੋਈ, ਉਹਦੀ ਕੋਈ ਵੀ ਗੱਲ ਨਹੀਂ ਕੀਤੀ ਗਈ ਹੈ। ਜਦ ਕਿ ਇਸ ਦੇ ਬਾਰੇ ਜੋ ਉਹਨਾਂ ਨੇ 30 ਤੇ ਇੱਕ ਦਾ 14 ਦਿਨ ਦਾ ਰਿਮਾਂਡ ਦੇਤਾ, 14 ਦਿਨ ਦਾ ਰਿਮਾਂਡ ਦੇ ਕੇ ਜੁਡੀਸ਼ਰੀ ਕਸਟਡੀ ਦੇ ਵਿੱਚ ਭੁੱਲਰ ਸਾਹਿਬ ਨੂੰ ਭੇਜ ਉਹਨਾਂ ਨੂੰ 31/10 ਤੱਕ ਭੇਜ ਦਿੱਤਾ।
ਕਿੰਨੀ ਤਰੀਕ ਤੱਕ ਭੇਜਿਆ?
ਤੁਹਾਨੂੰ ਕਿਉਂ ਲੱਗਦਾ ਸਰ, ਗੱਲ ਕਿਉਂ ਨਹੀਂ ਕੀਤੀ ਗਈ ਬਾਕੀ ਮਸਲੇ ਨੂੰ ਲੈ ਕੇ? ਜੇ ਸਾਰਾ ਕੁਝ ਜਿਵੇਂ ਭੁੱਲਰ ਸਾਹਿਬ ਕਹਿ ਰਹੇ ਸੀ ਕਿ ਮੈਂ ਸਾਰੀ ਗੱਲ ਰੱਖਾਂਗਾ ਜੱਜ ਸਾਹਿਬ ਮੂਹਰੇ, ਤੁਸੀਂ ਰੱਖੋਗੇ, ਕਿਉਂ ਨਹੀਂ ਕਰਨ ਦਿੱਤੀ ਗੱਲ?
ਇਹ ਕਿਉਂਕਿ ਅਜੇ ਜੁਡੀਸ਼ਰੀ ਦਾ ਪਹਿਲੀ ਪਹਿਲੀ ਵਾਰ ਜੁਡੀਸ਼ਰੀ ਦੇ ਵਿੱਚ ਹੀ ਭੇਜਿਆ ਜਾਂਦਾ। ਨੈਕਸਟ ਹੀਅਰਿੰਗ ਤੇ ਸਾਰੀਆਂ ਜਿਹੜੀ ਡਿਟੇਲਸ ਨੈਕਸਟ ਹੀਅਰਿੰਗ ਤੇ ਆਉਣਗੀਆਂ ਵੀ ਕੀ ਇਹ ਬਣਿਆ, ਕੀ ਨਹੀਂ ਬਣਿਆ, ਉਹ ਅੱਗੇ ਨੈਕਸਟ ਹੀਅਰਿੰਗ ਤੇ ਹੀ 31 ਤੋਂ ਬਾਅਦ ਪਤਾ ਲੱਗੂਗਾ।
ਇੱਕ ਵਾਰ ਆਪਣਾ ਨਾਮ ਪੂਰਾ ਦੱਸ ਦਿਓ।
ਐਡਵੋਕੇਟ ਸ਼ਿਵਜੀਤ ਸਿੰਘ ਵਿਰਕ।
ਓਕੇ, ਸਿਹਤ ਦੇ ਰਿਗਾਰਡਿੰਗ ਵੀ ਕੋਈ ਉਹਨਾਂ ਨੇ ਦੱਸਿਆ ਕਿ ਵੀ ਉਹਨਾਂ ਦੀ
ਮੈਡੀਕਲ ਦੇ ਰਿਗਾਰਡਿੰਗ ਵੀ ਇਹਨਾਂ ਨੇ ਗੱਲ ਕੀਤੀ ਆ ਵੀ ਇਹਨਾਂ ਨੂੰ ਮੈਡੀਕਲ ਪ੍ਰੋਬਲਮ ਆ, ਉਹ ਜੱਜ ਸਾਹਿਬ ਨੇ ਪ੍ਰੋਵਾਈਡ ਕਰਵਾ ਮੈਡੀਸਨ ਅੰਦਰ ਪ੍ਰੋਵਾਈਡ ਕਰਵਾਤੀਆਂ ਨੇ। ਜਿੰਨੀਆਂ ਮਤਲਬ ਆਪਣੇ ਉਹਨਾਂ ਨੂੰ ਰਿਲੇਟਿਵ ਮੈਡੀਸਨ ਹੋਣਗੇ, ਉਹ ਉਹਨਾਂ ਨੂੰ ਉੱਥੇ ਅੰਦਰੋਂ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਓਕੇ, thank you sir. ਇਸ ਵਕਤ ਜੋ ਤਸਵੀਰਾਂ ਤੁਸੀਂ ਦੇਖ ਰਹੇ ਸੀਗੇ, ਇਹ DIG ਭੁੱਲਰ ਦੀਆਂ ਸੀਗੀਆਂ, ਜਿਸ ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ ਹੋਇਆ। ਤਾਂ ਹੁਣੇ-ਹੁਣੇ ਚੰਡੀਗੜ੍ਹ Court ਦੇ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ ਗਿਆ, ਲਿਆਤਾ ਗਿਆ। ਤਾਂ DIG ਭੁੱਲਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਸਾਡਾ ਸਵਾਲ ਸੀ ਕਿ ਜਿਹੜੇ 7 ਕਰੋੜ ਕੈਸ਼, ਗਹਿਣੇ, ਗੱਡੀਆਂ ਬਰਾਮਦ ਹੋਈਆਂ ਨੇ, ਇਹ ਕਿੱਥੋਂ ਆਈਆਂ ਨੇ? ਉਹਨਾਂ ਨੇ ਕਿਹਾ ਕਿ ਵੀ ਮੈਨੂੰ ਝੂਠਾ ਫਸਾਇਆ ਜਾ ਰਿਹਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, Rishwat ਦੀ ਕੋਈ ਗੱਲ ਨਹੀਂ ਹੈਗੀ। ਤਾਂ ਹੁਣ Court ਦੇ ਵਿੱਚ ਪੇਸ਼ ਕੀਤਾ ਜਾਏਗਾ, ਰਿਮਾਂਡ ਲਿਆ ਜਾਂਦਾ, ਜੁਡੀਸ਼ਲੀ ਭੇਜਿਆ ਜਾਂਦਾ, ਕੀ ਹੈ, ਕਿਉਂਕਿ ਆਪਣਾ ਪੱਖ ਜਿਹੜਾ DIG ਭੁੱਲਰ ਰੱਖਦੇ ਨਜ਼ਰ ਆਉਣਗੇ। ਤੇ ਤਸਵੀਰ ਜਿਹੜੀ ਹੈ ਤੁਹਾਨੂੰ ਅਸੀਂ ਸਾਂਝੀ ਕੀਤੀ ਹੈ ਕਿ ਲਗਾਤਾਰ ਉਹਨਾਂ ਨੇ ਕਿਹਾ ਕਿ ਮੈਂ ਆਪਣਾ ਜਵਾਬ ਜੱਜ ਸਾਹਿਬ ਮੂਹਰੇ ਦੇਵਾਂਗਾ, ਉਹਨਾਂ ਨੂੰ ਦੱਸਾਂਗਾ ਕਿ ਵੀ ਇਹ ਕੀ ਗੱਲਬਾਤ ਹੋਈ, ਮੈਨੂੰ ਝੂਠਾ ਫਸਾਇਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਮੂੰਹ ਬੰਨਿਆ ਹੋਇਆ, ਚੰਡੀਗੜ੍ਹ Court ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾ ਰਿਹਾ। ਤਾਂ ਜੱਜ ਦੇ ਮੂਹਰੇ ਕਹਿੰਦੇ ਮੈਂ ਆਪਣੇ ਸਾਰੇ ਪੱਖ ਰੱਖਾਂਗਾ, ਕਿਸ ਤਰੀਕੇ ਦੇ ਨਾਲ ਮੈਨੂੰ ਝੂਠਾ ਫਸਾਇਆ ਜਾ ਰਿਹਾ। ਇਸ ਵਕਤ ਤੁਹਾਨੂੰ ਇਹ ਤਸਵੀਰ ਚੰਡੀਗੜ੍ਹ Court ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਜਿਹੜੇ ਅਰੈਸਟ ਕੀਤੇ ਹੋਏ ਭੁੱਲਰ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਹੁਣੀ Court ਦੇ ਵਿੱਚ ਜਿਹੜਾ ਲੈ ਕੇ ਗਿਆ। ਤੇ ਹੁਣ ਉਹਨਾਂ ਨੇ ਇਹੀ ਕਿਹਾ ਕਿ ਮੈਂ ਆਪਣਾ ਪੱਖ ਰੱਖਾਂਗਾ, ਜੱਜ ਮੂਹਰੇ ਦੱਸਾਂਗਾ ਕਿ ਵੀ ਮੈਨੂੰ ਝੂਠਾ ਫਸਾਇਆ ਜਾ ਰਿਹਾ।
ਤਾਂ ਗਾਇਜ਼, ਇਹ ਵਾਲੀ Video ਹੋ ਚੁੱਕੀ ਹੈ ਸਾਡੀ ਇੱਧਰ ਹੀ ਖਤਮ। ਤੇ ਤੁਸੀਂ ਦੇਖਿਆ ਕਿ ਕਿਵੇਂ ਮਤਲਬ ਕੋਈ ਮਤਲਬ ਕੁਝ ਨਾ ਕੁਝ ਸੁਣਨ ਨੂੰ ਮਿਲ ਹੀ ਜਾਂਦਾ ਹੈ, ਹਨਾ?
ਸਹੀ ਗੱਲ ਹੈ।
ਤੇ ਹੁਣ ਦੇਖ ਲਓ, ਦੱਸਿਆ ਇਹਨਾਂ ਨੇ 7 ਪਤਾ ਨਹੀਂ 8 ਕਰੋੜ, 7 ਕਰੋੜ, ਗਹਿਣੇ, ਕਾਰ, ਇਹ ਸਾਰੇ ਹਨਾ ਕੁਝ ਇਹਨਾਂ ਨੇ ਜਿੰਨੇ ਦੱਸਿਆ, ਮਤਲਬ ਕਿ ਐਂਜ ਨਹੀਂ ਕਹਿ ਸਕਦੇ ਕਿ ਇਹ ਗਲਤੀ ਹੈ, ਕਿਆ ਪਤਾ ਇਹ ਸਹੀ ਹੋਣ ਆਪਣੀ ਜਗ੍ਹਾ, ਇਹਨਾਂ ਨੂੰ ਫਸਾਇਆ ਗਿਆ ਹੋਵੇ।
7 ਕਰੋੜ। ਫਸਾਇਆ ਗਿਆ ਹੋਵੇ।
ਹਨਾ?
ਇਨਵੈਸਟੀਗੇਸ਼ਨ ਕਰਨ ਤੇ ਪਤਾ ਚੱਲੇਗਾ।
ਤੇ ਬਾਅਦ ਵਿੱਚ ਹਾਂ ਪਤਾ ਲੱਗੇਗਾ। ਜੇ ਕਹਿ ਰਹੇ ਕਿ ਹਾਂ ਮੈਂ Court 'ਚ ਦੱਸਾਂਗਾ ਮੇਰੇ ਨਾਲ ਫਸਾਇਆ ਗਿਆ, ਜੇ ਜਿੰਨੇ ਵੀ ਫਸਾਇਆ ਉਹਦਾ ਨਾਮ ਆਏਗਾ। ਜੇ ਤਾਂ ਕਿਸੇ ਨੇ ਇਹਨਾਂ ਨੂੰ ਕਿਹਾ ਹੈ, ਉਹਨਾਂ ਦੇ ਕਹਿਣ ਤੇ ਗਿਆ, ਫਿਰ ਤਾਂ ਇਹ ਗਲਤ ਹੈ ਨਾ, ਕਿਉਂਕਿ ਕਿਸੇ ਨੇ ਜ਼ਬਰਦਸਤੀ ਫੋਰਸ ਕਰਕੇ ਤਾਂ ਕਿਹਾ ਨਹੀਂ ਹੋਣਾ।
ਤਾਂ ਮਤਲਬ ਇਹ ਹੈ ਕਿ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਜ਼ਰੂਰੀ ਨਹੀਂ ਹੈ ਕਿ ਹਰ ਇੱਕ ਇਹੋ ਜਿਹਾ ਹੀ ਹੋਏ, ਕਿਉਂਕਿ ਸਾਰੇ ਪੁਲਿਸ ਵਾਲੇ ਨੂੰ ਬਦਨਾਮ ਕਰ ਦਿੰਦੇ ਆ ਫਿਰ ਇਹਨਾਂ ਦੇ ਚੱਕਰ 'ਚ। ਕਈ ਵਧੀਆ ਵੀ ਹੁੰਦੇ ਆ।
ਕਈ ਵਧੀਆ ਵੀ ਹੁੰਦੇ ਆ, ਚੰਗੇ ਵੀ ਹੁੰਦੇ ਆ, ਇਮਾਨਦਾਰ ਵੀ ਹੁੰਦੇ ਆ।
ਹਾਂ, ਤੇ ਕਿਆ ਕਹਿੰਦੇ, ਜਿਹੜੇ ਅਸੀਂ ਟੈਕਸ, ਮੈਂ ਪਹਿਲਾਂ ਵੀ ਦੱਸਿਆ ਸੀ ਨਾ, ਅਸੀਂ ਟੈਕਸ ਭਰਦੇ ਆ ਜਿਵੇਂ ਹੈ ਨਾ, ਔਰ ਹੋਰ ਵੀ ਡਿਵੈਲਪਮੈਂਟ ਲਈ ਡੋਨੇਸ਼ਨਸ ਦਿੰਦੇ ਆ, ਪੈਸੇ ਦਿੰਦੇ ਆ ਆਪਾਂ ਕਿ ਹਾਂ, ਇਹ ਚੀਜ਼ ਵਧੀਆ ਹੋ ਜੇ, ਇਹ ਚੀਜ਼ ਵਧੀਆ ਹੋ ਜੇ। ਉਹ ਕਹਿੰਦੇ ਕਿ ਉਸ ਕੰਮ ਲਈ ਯੂਜ਼ ਹੀ ਨਹੀਂ ਹੁੰਦਾ ਕਈ ਵਾਰੀ।
ਸਹੀ ਗੱਲ ਹੈ।
ਜਿਹੜੇ ਪੁਲਿਸ ਵਾਲੇ ਹੁੰਦੇ ਆ, ਉਹ ਆਪਣੇ ਤਿਜੋਰੀ 'ਚ ਪਾ ਲੈਂਦੇ ਆ, ਜਾਂ ਫਿਰ ਜਿਹੜੇ ਉਹਨਾਂ ਦੇ ਬੱਚੇ ਹੁੰਦੇ ਆ, ਉਹਨਾਂ ਨੂੰ ਬਾਹਰਲੇ ਦੇਸ਼ ਭੇਜ ਦਿੰਦੇ ਆ ਉਸ ਤੇ, ਹੈ ਨਾ, ਕਹਿੰਦੇ ਕਿ ਚਲੋ ਪੰਜਾਬ ਚੱਲਦੇ ਆ, ਪੰਜਾਬ 'ਚ ਆ ਕੇ ਇਹ ਕਮਾਈਆਂ ਕਰਕੇ ਫਿਰ ਚਲੋ ਬਾਹਰ।
ਹੂੰ ਹੂੰ
ਤੇ ਇਹ ਹੈ ਕਿ ਇਹ ਸਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਹਰ ਇੱਕ ਨੂੰ ਬੁਰਾ ਨਾ ਬਣਾਈਏ, ਜ਼ਰੂਰੀ ਨਹੀਂ ਹੈ ਕਿ ਹਰ ਇੱਕ ਬੁਰਾ ਹੈ। ਵਿੱਚ ਵਿੱਚ ਹੋ ਸਕਦੇ ਆ ਕਈ ਜਿਹੜੇ ਦੇਖਣ ਤੋਂ ਕੁਝ ਹੋਰ ਹੈ।
ਪੈਸੇ ਨੂੰ ਠੀਕ ਹਾਂ, ਠੀਕ ਕੰਮ ਤੇ ਯੂਜ਼ ਕਰਨਾ ਚਾਹੀਦਾ ਹੈ।
ਠੀਕ ਕੰਮ ਤੇ ਯੂਜ਼ ਕਰਨ। ਬਾਅਦ ਚੋਂ ਹੁਣ ਦੇਖੋ ਬਦਨਾਮੀ ਹੋ ਗਈ ਇਹਨਾਂ ਦੀ, ਕਿੰਨੀ ਬਦਨਾਮੀ ਹੋਈ ਇੱਕ ਪੈਸਾ ਕਰਕੇ। ਹੁਣ ਅੱਗੇ ਕਿੱਧਰ ਵੀ ਜੋਬ ਕਰਨਗੇ, ਕੁਝ ਵੀ ਕਰਨਗੇ ਹੁਣ, ਕਿਉਂਕਿ ਸਸਪੈਂਡ ਤਾਂ ਕਰ ਹੀ ਦੇਣਾ ਇਹਨਾਂ ਨੇ।
ਹੂੰ ਹੂੰ
ਤੇ ਕਿੱਧਰ ਵੀ ਜੋਬ ਕਰਨਗੇ, ਇਹਨਾਂ ਦੀ ਇੱਕ ਰਿਸਪੈਕਟ ਸੀ ਜਿਹੜੀ ਗਈ ਹੁਣ।
ਗਈ, ਸਹੀ ਗੱਲ ਹੈ।
ਇੰਨੀ ਤਿਆਰੀ ਕਰੀ ਹੈ ਤੁਸੀਂ DIG ਬਣਨ ਲਈ, ਇੰਨਾ ਕੁਝ ਸਫਰ ਕਰਿਆ, ਇੰਨਾ ਸਟਰਗਲ ਕਰਿਆ, ਪੇਪਰ ਦੇ, ਐਗਜ਼ਾਮ ਦੇ, ਬਾਅਦ 'ਚੋਂ ਹੁਣ ਇਹ ਮਤਲਬ ਛੋਟੀ ਜਿਹੀ ਗਲਤੀ ਨਾਲ ਸਾਰਾ ਫਿਊਚਰ ਖਰਾਬ ਗਿਆ, ਕਿਆ ਫਾਇਦਾ?
ਸਹੀ ਗੱਲ ਹੈ।
ਤੇ ਹੈ ਕਿ ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ, ਬਾਕੀ ਇਮਾਨਦਾਰ ਰਹੋ।
ਗਲਤ ਕੰਮ ਗਲਤ ਹੀ ਹੁੰਦਾ ਹੈ ਤੇ ਕਦੇ ਵੀ ਗਲਤ ਕੰਮ ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ।
ਇਹ ਤਾਂ ਇਨਸਾਨ ਨੂੰ ਪਤਾ ਹੀ ਹੁੰਦਾ ਹੈ ਅਸੀਂ ਕੀ ਕਰ ਰਹੇ
ਕੀ ਕਰ ਰਹੇ ਆ, ਹਾਂ। ਇਹ ਤਾਂ ਨਹੀਂ ਕੋਈ ਹੱਥ ਫੜ ਕੇ ਕਰਾਉਂਦਾ, ਇਹ ਤਾਂ ਸਾਡਾ ਮਨ ਆਪ ਦਾ ਉਹ ਦੂਜੇ ਪਾਸੇ ਚੱਲ ਜਾਂਦਾ।
ਹਾਂ। ਜੇ ਵੱਡੇ ਹੀ ਇਸ ਤਰ੍ਹਾਂ ਦੀ ਗਲਤੀ ਕਰਨਗੇ ਤਾਂ ਛੋਟਿਆਂ ਨੂੰ ਕੀ ਸੀਖ ਦੇਣਗੇ?
ਹਾਂ, ਜਿਹੜੇ ਇਹਨਾਂ ਦੇ ਛੋਟੇ ਆ, ਉਹ ਵੀ ਮਿਲੇ ਹੁੰਦੇ ਫਿਰ ਇਹਨਾਂ ਨਾਲ।
ਹੂੰ ਹੂੰ
ਤੇ ਇਹ ਹੈ ਕਿ ਸਾਰਿਆਂ ਨੂੰ ਸਮਝਣਾ ਚਾਹੀਦਾ, ਇਮਾਨਦਾਰ ਬਣੋ ਆਪਣਾ। ਤੁਸੀਂ ਇੰਨਾ ਸਟਰਗਲ ਕਰਕੇ ਇੰਨੀ ਵੱਡੀ ਪੋਸਟ ਤੇ ਆਏ, ਉਸ ਤੋਂ ਬਾਅਦ ਤੁਸੀਂ ਇਹ ਕੰਮ ਕਰ ਰਹੇ ਹੋ ਤੇ ਤੁਹਾਡੀ ਫੈਮਿਲੀ ਕਿੰਨਾ ਬੁਰਾ ਲੱਗੇਗਾ ਸਾਰਿਆਂ ਨੂੰ ਦੇਖ ਕੇ ਕਿ ਹਾਂ, ਉਹਨਾਂ ਦੇ ਬੱਚੇ ਕਿ ਹਾਂ, ਮੇਰੇ ਡੈਡੀ ਇਹ ਕੰਮ ਕਰ ਰਹੇ ਆ, ਟੀਵੀ ਤੇ ਆ ਗਏ, ਔਰ ਉਹ ਵੀ ਕਿਸ ਵੇ 'ਚ।
ਹੂੰ ਸਹੀ ਗੱਲ।
ਬਾਕੀ ਹੈ ਕਿ ਤੁਸੀਂ ਵੀ ਕਮੈਂਟ ਸੈਕਸ਼ਨ ਤੇ ਜ਼ਰੂਰ ਦੱਸਿਓ ਕਿ ਤੁਹਾਡੀ ਕੀ ਰਾਏ ਹੈ ਆਪਣੀ, ਤੁਸੀਂ ਕੀ ਸੋਚਦੇ ਹੋ, ਕੀ ਨਹੀਂ ਸੋਚਦੇ। ਬਾਕੀ Video ਨੂੰ ਅੱਗੇ ਸ਼ੇਅਰ ਵੀ ਕਰਿਓ ਤਾਂ ਕਿ ਸਾਰਿਆਂ ਨੂੰ ਇਹ ਗੱਲ ਪਤਾ ਲੱਗ ਸਕੇ।
ਹੂੰ ਹੂੰ
ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।